Pehredar ਵੈਬ ਟੀਵੀ ਦੇਖ ਰਹੇ ਸਮੂਹ ਦਰਸ਼ਕਾਂ ਦਾ ਜੀ ਆਇਆਂ ਨੂੰ। ਜਸਪਾਲ ਸਿੰਘ ਹੇਰਾਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਦਰਸ਼ਕੋ, ਪਹਿਰੇਦਾਰ ਵੈਬ ਚੈਨਲ ਤੇ ਅਸੀਂ ਰੋਜ਼ਾਨਾ ਜਿਹੜੀਆਂ ਘਟਨਾਵਾਂ ਖਾਸ ਕਰਕੇ ਪੰਥਕ ਵਿਹੜੇ ਵਿੱਚ ਵਾਪਰਦੀਆਂ ਨੇ, ਉਹਨਾਂ ਸੰਬੰਧੀ ਕੌਮ ਦੀ ਚਿੰਤਾ ਨੂੰ ਲੈ ਕੇ, ਆਮ ਸਿੱਖ ਦੀ ਪੀੜਾ ਨੂੰ ਲੈ ਕੇ ਵਿਚਾਰ ਚਰਚਾ ਜਿਹੜੀ ਉਹ ਨਿਰੰਤਰ ਕਰਦੇ ਰਹਿੰਦੇ ਹਾਂ। ਇਸ ਸਮੇਂ ਜਦੋਂ ਸਿੱਖ ਕੌਮ ਦੀ ਸਿਰਮੌਰ ਸੰਸਥਾ ਪੰਜ ਪਿਆਰਿਆਂ ਨੂੰ ਲੈ ਕੇ ਇੱਕ ਕਤਲੇਆਮ ਜਿਹੜਾ ਬਾਦਲ ਟੋਲੇ ਵੱਲੋਂ ਉਸ ਮਹਾਨ ਸੰਸਥਾ ਦਾ ਕਰਨ ਦੀ ਕੋਝੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਜ਼ਿਸ਼ ਰਚੀ ਗਈ ਹੈ, ਉਸ ਨੂੰ ਲੈ ਕੇ ਆਮ ਸਿੱਖ ਆ ਜਿਹੜਾ ਉਹ ਚਿੰਤਾ 'ਚ ਵੀ ਆ ਤੇ ਇਸ ਮੁੱਦੇ ਨੂੰ ਲੈ ਕੇ ਚਿੰਤਨ ਵੀ ਕੀਤਾ ਜਾ ਰਿਹਾ। ਸੋ ਅੱਜ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਕੌਮ ਦੇ ਬੁੱਧੀਜੀਵੀ, ਸਿੱਖ ਗਾਰਡੀਅਨ ਮੈਗਜ਼ੀਨ ਦੇ ਮੁੱਖ ਸੰਪਾਦਕ ਸਰਦਾਰ ਮਹਿੰਦਰ ਸਿੰਘ ਜੀ ਚਚਰਾੜੀ। ਅਸੀਂ ਉਹਨਾਂ ਨਾਲ ਇਹ ਜੋ ਕੌਮ ਦੀ ਮਹਾਨ ਸੰਸਥਾ ਹੈ, ਪੰਜ ਪਿਆਰਿਆਂ ਦੀ ਮਹਾਨ ਸੰਸਥਾ, ਤੇ ਜੋ ਕੁਝ ਇਸ ਸਮੇਂ ਸਿੱਖ ਸਿਆਸਤ ਦੇ ਵਿਹੜੇ 'ਚ ਵਾਪਰ ਰਿਹਾ, ਉਹਦੇ ਬਾਰੇ ਵਿਚਾਰ ਚਰਚਾ ਕਰਾਂਗੇ। ਮਹਿੰਦਰ ਸਿੰਘ ਜੀ, ਤੁਹਾਡਾ ਸਟੂਡੀਓ ਵਿੱਚ ਆਉਣ ਤੇ ਬਹੁਤ ਬਹੁਤ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਚਰਾੜੀ ਸਾਹਿਬ, ਜਿਸ ਤਰ੍ਹਾਂ ਮੈਂ ਗੱਲ ਕੀਤੀ ਆ ਤੇ ਸਾਡੇ ਸਾਹਮਣੇ ਇਸ ਵੇਲੇ ਜਿਹੜੀ ਸਭ ਤੋਂ ਵੱਡੀ ਪਰਿਸਥਿਤੀ ਪੈਦਾ ਹੋਈ ਆ, ਉਹ ਪੰਜ ਪਿਆਰਿਆਂ ਦੀ ਮਹਾਨ ਸੰਸਥਾ, ਜਿਹਨੂੰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖੁਦ ਸਿਰਜਿਆ। ਅੱਜ ਪੰਥ ਦੋਖੀ ਤਾਕਤਾਂ ਵੱਲੋਂ ਬਾਦਲ ਕਿਆਂ ਰਾਹੀਂ ਉਸ ਮਹਾਨ ਸੰਸਥਾ ਦਾ ਇੱਕ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਕਤਲੇਆਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਸੋ ਇਸ ਸਾਰੇ ਕੁਝ ਨੂੰ ਤੇ ਪੰਜ ਪਿਆਰਿਆਂ ਦੀ ਇਹ ਜਿਹੜੀ ਮਹਾਨ ਸੰਸਥਾ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਿਹੜੀ ਪੰਜ ਪਿਆਰਿਆਂ ਦੀ ਮਹਾਨ ਸੰਸਥਾ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਪੈਦਾ ਕੀਤੀ।
ਬਿਲਕੁਲ, ਬਿਲਕੁਲ।
ਤੇ ਉਹਨਾਂ ਦੀ ਸਿਰਜੀ ਹੋਈ ਜਿਹੜੀ ਸੰਸਥਾ ਹੈ, ਇਹ ਉਹਦਾ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਦੋ ਵਾਰੀ ਦੋ ਘਟਨਾਵਾਂ ਆਪਾਂ ਨੂੰ ਅਜਿਹੀਆਂ ਮਿਲ ਜਾਂਦੀਆਂ ਨੇ ਜਦੋਂ ਉਹਨਾਂ ਨੇ ਪਾਲਣ ਕਰਕੇ ਉਹਨਾਂ ਦਾ ਦੱਸਿਆ। ਇੱਕ ਤਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਤੇ ਦੂਸਰਾ ਉਹ ਜਿਹੜਾ ਦਾਦੂ ਹਾਂਜੀ।
ਦੀ ਸਮਾਧ ਤੇ। ਬਿਲਕੁਲ।
ਤੇ ਮਤਲਬ ਇਹ ਜਾਣੀ ਉਹਨਾਂ ਨੇ ਇੱਕ ਤਰ੍ਹਾਂ ਨਾਲ ਜਿਹੜੀ ਸੰਗਤ ਨੂੰ ਜਾਂ ਪੰਥ ਨੂੰ ਗੁਰਿਆਈ ਬਖਸ਼ੀ, ਇਹ ਉਹਦਾ ਇੱਕ ਰੂਪ ਹੈ। ਕਿਉਂਕਿ ਇਹ ਸੰਗਤ ਦਾ ਹੀ ਰੂਪ ਨੇ ਜਿਹੜੇ ਪੰਜ ਪਿਆਰੇ ਨੇ, ਸੰਗਤ ਦੇ ਵਿੱਚੋਂ ਹੀ ਪੈਦਾ ਹੋਏ ਨੇ ਤੇ ਸੰਗਤ 'ਚ ਹੀ ਮਿਲ ਜਾਂਦੇ ਨੇ।
ਸੰਗਤ ਦੇ ਵਿੱਚ ਹੀ ਮਿਲ ਜਾਂਦੇ।
ਇਹੀ ਇਸ ਸਿਧਾਂਤ ਦੀ ਵਿਲੱਖਣਤਾ ਹੈ। ਤੇ ਪਰ ਜਿਹੜਾ ਹੁਣ ਇਹ ਬਾਦਲਕਿਆਂ ਵੱਲੋਂ ਜਾਂ ਇਹ ਆਰਐਸਐਸ ਜਾਂ ਹੋਰ ਸ਼ਕਤੀਆਂ ਦੀ ਸ਼ਹਿ ਤੇ ਜੋ ਕੁਝ ਹੋ ਰਿਹਾ ਹੈ, ਮਕਸਦ ਤਾਂ ਉਹਨਾਂ ਦਾ ਸਿੱਖੀ ਨੂੰ ਖਤਮ ਕਰਨ ਦਾ ਹੀ ਹੈ, ਕਿਉਂਕਿ ਇਹ ਸਿੱਖੀ ਦਾ ਜਾਂ ਗੁਰੂ ਪੰਥ ਦਾ ਇੱਕ ਬੁਨਿਆਦੀ ਸਿਧਾਂਤ ਆ ਜਿਹਤੇ ਸੱਟ ਮਾਰੀ ਜਾ ਰਹੀ ਹੈ। ਹਾਂਜੀ, ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ, ਉਹਦੇ ਤੇ ਅਟੈਕ, ਗੁਰੂ ਗ੍ਰੰਥ ਤੇ ਗੁਰੂ ਪੰਥ ਤੇ ਇਹ ਹਮਲਾ ਹੈ।
ਹਮਲਾ, ਬਿਲਕੁਲ ਠੀਕ ਹੈ।
ਇਹ ਉਹਦੀ ਕੜੀ ਦਾ ਹਿੱਸਾ ਹੈ।
ਜਿਸ ਤਰ੍ਹਾਂ ਤੁਸੀਂ ਜਸਰਾੜੀ ਸਾਹਿਬ ਗੱਲ ਕੀਤੀ ਆ ਕਿ ਇੱਕ ਜਿਹੜੀ ਖਾਮਖਾ ਦੀ ਦਲੀਲ, ਮੈਂ ਤੁਹਾਨੂੰ ਖਾਮਖਾ ਦੀ ਕਹੂੰਗਾ ਕਿ ਖਾਮਖਾ ਦੀ ਦਲੀਲ ਆ ਜਿਹੜੀ ਉਹ ਬਾਦਲ ਕਿਆਂ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ ਕਿ ਇਹ ਜੀ ਪੰਜ ਪਿਆਰੇ ਆ ਜਿਹੜੇ, ਇਹ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਇਹ ਤਾਂ ਸਿਰਫ ਇਹਨਾਂ ਦੀ ਡਿਊਟੀ ਸੀ ਕਿ ਇਹਨਾਂ ਨੇ ਅੰਮ੍ਰਿਤਪਾਨ ਕਰਾਉਣਾ ਸੀ, ਇਸ ਤਰ੍ਹਾਂ ਦੇ ਪੰਜ ਪਿਆਰੇ ਤਾਂ ਹਰ ਗੁਰਦੁਆਰਾ ਸਾਹਿਬ 'ਚ ਵੀ ਨੇ ਆ। ਤੋ ਇਹ ਮਤਲਬ ਇਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਅਧਿਕਾਰ ਨਹੀਂ ਕਿ ਇਹ ਕੌਮ ਨੂੰ ਕੋਈ ਆਦੇਸ਼ ਦੇ ਸਕਣ, ਸ਼੍ਰੋਮਣੀ ਕਮੇਟੀ ਨੂੰ ਕੋਈ ਆਦੇਸ਼ ਦੇ ਸਕਣ। ਸੋ ਇਹ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਪੰਜ ਪਿਆਰੇ ਸੰਗਤ ਚੋਂ ਪੈਦਾ ਹੁੰਦੇ ਨੇ ਤੇ ਸੰਗਤ 'ਚ ਹੀ ਸਮੋ ਜਾਂਦੇ ਨੇ। ਸੋ ਇਹ ਜਿਹੜਾ ਸ਼੍ਰੋਮਣੀ ਕਮੇਟੀ ਮਤਲਬ ਇੱਕ ਇਹ ਜਿਹੜੀ ਦਲੀਲ ਦੇ ਰਹੀ ਆ, ਬਾਫਜ਼ੂਲ ਦਲੀਲ ਦੇ ਰਹੀ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ?
ਨਹੀਂ, ਦੇਖੋ ਜੇ ਜਿਹੜਾ ਇਹ ਸਿਧਾਂਤ ਆ ਨਾ, ਇਹ ਮਤਲਬ ਜਿਹੜੇ ਪੰਜ ਪਿਆਰੇ ਨੇ ਸੰਗਤ ਰੂਪ ਜਿਹੜੇ ਹੈਗੇ ਨੇ, ਉਹ ਪੰਜ ਪਿਆਰੇ ਗੁਰੂ ਰੂਪ ਬਣ ਜਾਂਦੇ ਨੇ ਜਦੋਂ ਪੰਜ ਪਿਆਰੇ ਗੁਰੂ ਦੀ ਹਜ਼ੂਰੀ 'ਚ ਉਹ ਹੁੰਦੇ ਨੇ, ਤੇ ਉਹਨਾਂ ਦਾ ਜਿਹੜਾ ਹੁਕਮ ਹੁੰਦਾ ਉਹ ਅਟਲ ਹੁੰਦਾ, ਤੇ ਆਪ ਉਹ ਫੇਰ ਉਹ ਸੰਗਤ 'ਚ ਮਿਲ ਜਾਂਦੇ ਨੇ। ਮਤਲਬ ਹੁਕਮ ਜਿਹੜਾ ਉਹ ਸਾਡੇ ਲਈ ਮਤਲਬ ਜਿਹੜਾ ਹੈਗਾ ਉਹ ਅਸੀਂ ਉਹਨੂੰ ਮੰਨਣਾ, ਨਾ ਕਿ ਅਸੀਂ ਉਹਨਾਂ ਨੂੰ ਵਿਅਕਤੀਆਂ ਨਾਲ ਜੁੜੇ ਹੋਏ ਹਾਂ, ਅਸੀਂ ਸਿਧਾਂਤ ਨਾਲ ਜੁੜੇ ਹੋਏ ਹਾਂ।
ਸੋ ਗੁਰੂ ਸਾਹਿਬ ਨੇ ਜਿਹੜੀ ਗੱਲ ਕਹੀ ਸੀ ਕਿ ਜੇ ਮੇਰੇ ਦਰਸ਼ਨ ਕਰਨੇ ਉਹ ਪੰਜ ਪਿਆਰਿਆਂ 'ਚ ਕਰ ਲਓ, ਉਹ ਮਤਲਬ ਇਸ ਸੰਸਥਾ ਦੇ ਪਕੇਰੇ ਕਰਨ ਲਈ, ਸੰਸਥਾ ਦੀ ਮਹਾਨਤਾ ਤੇ ਸੰਸਥਾ ਨੂੰ ਸਦੀਵੀ ਰੂਪ ਦੇਣ ਦੇ ਲਈ ਤੁਸੀਂ ਇਸ ਗੱਲ ਨੂੰ
ਹਾਂਜੀ, ਮਤਲਬ ਉਹ ਸਿਧਾਂਤ ਜਿਹੜਾ ਹੈਗਾ ਨਾ ਉਹ ਤਾਂ ਸਦੀਵੀ ਹੈ, ਕਿਉਂਕਿ ਉਹ ਜਿਹੜਾ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਵੀ ਪੰਜਾਂ ਸਿੰਘਾਂ ਦੇ ਵਿੱਚੋਂ ਜਿਹੜੇ ਗੁਰਮਤਿ ਦੇ ਧਾਰਨੀ ਹੋਣਗੇ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੋਈ ਵੀ ਮਤਲਬ ਗੁਰਮਤਾ ਕਰਨਗੇ ਵੀ ਉਹਨਾਂ 'ਚ ਮੈਂ ਮਤਲਬ ਵਰਤੂੰਗਾ। ਤੇ ਇਹ ਹੁਣ ਉਸ ਤੋਂ ਬਾਅਦ ਆਪਾਂ ਕਹਿੰਦੇ ਵੀ ਉਹ ਸੰਗਤ 'ਚ ਵੀ ਮਿਲ ਜਾਂਦੇ ਨੇ। ਇਹਦਾ ਮਤਲਬ ਇਹ ਆ ਵੀ ਉਹ ਪੰਜ ਜਿਹੜੇ ਗੁਰੂ ਰੂਪ ਨੇ ਉਹ ਉਸ ਟਾਈਮ ਲਈ ਨੇ, ਨਾ ਕਿ ਉਹ ਪੱਕਾ ਹੀ ਕਹਾਉਣਾ ਸ਼ੁਰੂ ਕਰ ਦੇਣ ਵੀ ਅਸੀਂ ਤਾਂ ਜੀ ਗੁਰੂ ਰੂਪ, ਐਦਾਂ ਨਹੀਂ ਗੱਲ ਹੈਗੀ। ਤੇ ਉਹ ਯਾਨੀ ਸੰਗਤ ਨੂੰ ਜਾਂ ਪੰਥ ਨੂੰ ਜਿਹੜੀ ਗੁਰਿਆਈ ਬਖਸ਼ੀ ਹੈ, ਉਹਦੇ ਸਾਹਮਣੇ ਇਹਦੀ ਕਮੇਟੀ ਦੀ ਕੀ ਬੁੱਕਤ ਰਹਿ ਜਾਂਦੀ। ਕਮੇਟੀ ਤਾਂ ਇੱਕ 150-200 ਬੰਦੇ ਦੀ ਕਮੇਟੀ ਹੈ।
ਠੀਕ ਹੈ।
ਤੇ ਜਿੱਥੋਂ ਤੱਕ ਇਹ ਕਮੇਟੀ ਦਾ ਸਵਾਲ ਹੈ, ਇਹ ਕਮੇਟੀ ਵੀ ਜਿਹੜੀ ਹੈ ਉਹ ਮਤਲਬ ਜਿਹੜੀ ਬਣੀ ਹੈ 1920-25 ਚ ਆਪਾਂ ਕਹਿੰਦੇ 20 ਚ ਬਣੀ ਹੈ, ਤੇ ਉਸ ਤੋਂ ਪਹਿਲਾਂ ਇਸ ਕਮੇਟੀ ਦਾ ਜੇ ਆਪਾਂ ਦੇਖੀਏ ਪਿਛਲਾ ਵੀ ਕਿਵੇਂ ਕਿਵੇਂ ਬਣੀ, ਤੇ ਉਹਦੇ ਵਿੱਚ ਵੀ ਜਿਹੜਾ ਬਹੁਤਾ ਹੱਥ ਜਿਹੜਾ ਆਉਂਦਾ ਉਹ ਇਸ ਆਪਣੇ ਅੰਗਰੇਜ਼ਾਂ ਦਾ ਹੀ ਆਉਂਦਾ ਵੀ ਉਹਨਾਂ ਨੇ ਇਸ ਕਮੇਟੀ ਨੂੰ ਬਣਾਉਣ 'ਚ ਵੱਡਾ ਰੋਲ ਅਦਾ ਕੀਤਾ।
ਠੀਕ ਹੈ।
ਕਿਉਂਕਿ ਉਹਨਾਂ ਨੇ ਪਹਿਲਾਂ ਇੱਕ ਜਦੋਂ ਇਹ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਪਣਾ ਉਹਨਾਂ ਨੇ ਆਪਣੇ 'ਚ ਮਿਲਾਇਆ। ਜਿੱਥੋਂ ਤੱਕ ਸ਼੍ਰੋਮਣੀ ਕਮੇਟੀ ਦਾ ਸਵਾਲ ਹੈ, ਇਹ ਆ ਜਿਹੜਾ ਪਿਛੋਕੜ ਆ ਅੰਗਰੇਜ਼ਾਂ ਨਾਲ ਜੁੜਿਆ ਹੋਇਆ, ਤੇ ਉਹਨਾਂ ਨੇ ਇਸ ਨੂੰ ਬਣਾਉਣ 'ਚ ਵੱਡਾ ਰੋਲ ਅਦਾ ਕੀਤਾ।
ਬਿਲਕੁਲ ਠੀਕ ਹੈ।
ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਉਹਨਾਂ ਨੇ ਕੈਪਚਰ ਕੀਤਾ, ਉਸ ਤੋਂ ਬਾਅਦ ਉਹਨਾਂ ਨੇ ਇਹ ਮਤਲਬ ਸਿੱਖਾਂ ਦੀਆਂ ਸੰਸਥਾਵਾਂ ਨੂੰ ਕਾਬੂ ਕਰਨ ਦੀ ਇੱਕ ਸਕੀਮ ਸੋਚੀ। ਉਹਦੇ ਪਿੱਛੇ ਜਿਹੜਾ ਉਹਨਾਂ ਨੇ ਇਤਿਹਾਸ ਪੜ੍ਹਿਆ ਸਿੱਖਾਂ ਦਾ, ਉਹਦੇ 'ਚ ਅਕਾਲੀ ਫੂਲਾ ਸਿੰਘ ਦਾ ਜ਼ਿਕਰ ਹੈਗਾ ਸੀਗਾ। ਉਹ ਅਕਾਲੀ ਫੂਲਾ ਸਿੰਘ ਦਾ ਜੋ ਦਬਦਬਾ ਸੀ ਜਾਂ ਉਹਨਾਂ ਦਾ ਜੋ ਰੁਤਬਾ ਸੀ, ਉਹਨੂੰ ਆਧਾਰ ਬਣਾ ਕੇ ਉਹਨਾਂ ਨੇ ਮਤਲਬ ਜਿਹੜਾ ਹੈਗਾ ਉੱਥੇ ਇੱਕ ਪੁਜਾਰੀ ਜਿਹੜੇ ਸੀਗੇ, ਉਹ ਦਰਅਸਲ ਅਕਾਲੀ ਫੂਲਾ ਸਿੰਘ ਜੀ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਕੁਝ ਗੱਲਾਂ 'ਚ ਮਤਭੇਦ ਹੋਣ ਕਰਕੇ ਇੱਥੋਂ ਚਲੇ ਗਏ ਸੀ। ਉਸ ਤੋਂ ਬਾਅਦ ਜਿਹੜਾ ਸੀ ਉਹਦਾ ਵੀ ਰਾਜ ਖਤਮ ਹੋ ਗਿਆ। ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਉੱਥੇ ਪੁਜਾਰੀ ਸੀਗੇ, ਉਹ ਡੋਗਰਿਆਂ ਦੀ ਸ਼ਹਿ ਨਾਲ ਉੱਥੇ ਲੱਗੇ ਹੋਏ ਸੀਗੇ। ਉਹ ਅੱਧਾ ਕੁ ਚੜਾਵਾ ਉਹਨਾਂ ਨੂੰ ਦੇ ਦਿੰਦੇ ਸੀ ਡੋਗਰਿਆਂ ਨੂੰ, ਕਿਉਂਕਿ ਡੋਗਰੇ ਪਾਵਰ ਸੀਗੇ ਤੇ ਉਹ ਥੋੜਾ ਆਪ ਖਾ ਲੈਂਦੇ ਸੀ। ਉਹ ਜਿਹੜਾ ਚੜਾਵੇ ਦਾ ਸੀਗਾ ਸਿਸਟਮ, ਉਹ ਚੀਜ਼ ਨੂੰ ਜਦੋਂ ਅੰਗਰੇਜ਼ਾਂ ਨੇ ਦੇਖਿਆ ਤੇ ਉਹਨਾਂ ਨੇ ਕਿਹਾ ਵੀ ਥੋੜਾ ਬਹੁਤਾ ਸਾਨੂੰ ਦਿਆ ਕਰੋ ਵੀ ਹੁਣ ਸਾਡੀ ਪਾਵਰ ਆ ਗਈ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਉਹਨੂੰ ਰੈਗੂਲਰਾਈਜ਼ ਕਰਨ ਲਈ ਇੱਕ 9 ਮੈਂਬਰੀ ਕਮੇਟੀ ਬਣਾਤੀ।
ਠੀਕ ਹੈ।
ਸਿੰਘ ਸਭਾ ਮੂਵਮੈਂਟ ਵੇਲੇ ਦੀ ਗੱਲ ਹੈ, ਉਸ ਤੋਂ ਪਹਿਲਾਂ ਜਿਹੜੇ ਉਹ ਸੀਗੇ, ਉਹ 9 ਮੈਂਬਰੀ ਕਮੇਟੀ ਵਿੱਚ ਪੁਜਾਰੀ ਸਾਰੇ ਉਹ ਸੀਗੇ ਵੀ ਉਹ ਜਾਣੀ ਉਹਦੇ ਨਾਲ ਥੋੜਾ ਜਿਹਾ ਉਹਨਾਂ ਨੇ ਇੱਕ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਸਿੱਖਾਂ 'ਚ ਇਹ ਗੱਲ ਦੀ ਭਾਵਨਾ ਪੈਦਾ ਹੋਈ ਵੀ ਕਮੇਟੀ ਜਿਹੜੀ ਹੈ ਨਾ, ਸਿੱਖਾਂ ਦੀ ਨੁਮਾਇੰਦਗੀ ਹੋਣੀ ਚਾਹੀਦੀ।
ਬਿਲਕੁਲ ਠੀਕ ਹੈ।
ਫਿਰ ਮੂਵਮੈਂਟ ਚੱਲੀ, ਸਿੰਘ ਸਭਾ ਮੂਵਮੈਂਟ ਚੱਲੀ, ਫਿਰ ਨਾਲ ਗੁਰਦੁਆਰਾ ਸੁਧਾਰ ਲਹਿਰ ਚੱਲੀ। ਉਹ ਕਰਦੇ ਕਰਦੇ ਫਿਰ ਉਹ ਗੱਲ ਜਿਹੜੀ ਸ਼੍ਰੋਮਣੀ ਕਮੇਟੀ ਬਣਨ ਤੱਕ ਆ ਗਈ। ਯਾਨੀ ਕਹਿਣ ਤੋਂ ਭਾਵ ਇਹ ਆ ਵੀ ਸ਼੍ਰੋਮਣੀ ਕਮੇਟੀ 1920 ਦੇ ਵਿੱਚ ਬਣੀ ਤੇ ਜਦ ਕਿ ਇਹ ਸਿਧਾਂਤ ਜਿਹੜਾ 1699 ਤੋਂ ਚੱਲਦਾ ਆ ਰਿਹਾ, ਨਾਲੇ ਉਹ ਪੰਥ ਨਾਲ ਜੁੜਿਆ ਹੋਇਆ ਸਮੁੱਚੇ ਪੰਥ ਤੇ ਇੱਕ 150-200 ਬੰਦੇ ਦੀ ਕਮੇਟੀ ਦੇ ਕੀ ਉਹ ਕੋਈ ਰਹਿ ਨਹੀਂ ਜਾਂਦੀ ਗੱਲ।
ਠੀਕ ਹੈ।
ਹਾਂਜੀ।
ਮਤਲਬ ਜਿਹੜੀ ਗੱਲ ਇਹ ਹੈ ਕਿ ਪੰਜ ਪਿਆਰਿਆਂ ਦੀ ਮਹਾਨ ਸੰਸਥਾ ਹੈ, ਜਿਸ ਤਰ੍ਹਾਂ ਅਸੀਂ ਗੱਲ ਕੀਤੀ ਹੈ ਕਿ ਜਦੋਂ ਵੀ ਸੰਗਤੀ ਰੂਪ ਦੇ ਵਿੱਚ ਲੋੜ ਮਹਿਸੂਸ ਕੀਤੀ ਜਾਂਦੀ ਆ ਅਗਵਾਈ ਲੈਣ ਦੀ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕੋਈ ਵੀ ਪੰਜ ਅੰਮ੍ਰਿਤਧਾਰੀ ਸਿੰਘ ਜਿਹੜੇ ਗੁਰੂਮਤ ਸਿਧਾਂਤਾਂ ਦੇ ਧਾਰਨੀ ਨੇ, ਉਹਨਾਂ ਨੂੰ ਸੰਗਤ ਆ ਜਿਹੜੀ ਉਹ ਉਸ ਵੇਲੇ ਉਹ ਤਾਕਤ ਸੌਂਪਦੀ ਆ ਤੇ ਉਸ ਤਾਕਤ ਦੀ ਜਿਹੜੀ ਉਹ ਵਰਤੋਂ ਕਰਦੇ ਨੇ, ਉਹ ਪੰਜ ਪਿਆਰਿਆਂ ਦੀ ਜਿਹੜੀ ਮਹਾਨ ਸੰਸਥਾ ਉਹਦੀ ਵਰਤੋਂ ਕਰਦੇ ਨੇ।
ਹਾਂਜੀ।
ਮਤਲਬ ਇਹ ਟੋਟਲ ਕੁੱਲ ਮਿਲਾ ਕੇ ਅਸੀਂ ਇਹ ਕਹਿ ਸਕਦੇ ਹਾਂ।
ਹਾਂਜੀ, ਮਤਲਬ ਉਹ ਗੁਰਮਤ ਦੀ ਰੋਸ਼ਨੀ 'ਚ ਉਹ ਵਰਤੋਂ ਕਰਦੇ ਨੇ, ਉਦੋਂ ਇਲਾਵਾ ਨਹੀਂ ਉਹ ਵਰਤੋਂ ਕਰ ਸਕਦੇ। ਉਹਨਾਂ ਕੋਲ ਅਧਿਕਾਰ ਹੈ ਵੀ ਗੁਰਮਤ ਦੀ ਰੋਸ਼ਨੀ 'ਚ ਉਹਨਾਂ ਨੇ ਗੱਲ ਕਰਨੀ ਹੈ, ਜੋ ਵੀ ਗੱਲ ਕਰਨੀ ਹੈ।
ਠੀਕ ਹੈ। ਹੁਣ ਜਿਹੜੀ ਇਸ ਵੇਲੇ ਵਰਤਮਾਨ ਸਥਿਤੀ ਪੈਦਾ ਹੋਈ ਹੈ, ਜਿਹਨੂੰ ਅਸੀਂ ਮਹਿਸੂਸ ਕਰ ਰਹੇ ਹਾਂ ਤੇ ਜਿਹਦੇ ਮਨ ਦੇ ਵਿੱਚ ਸਿੱਖੀ ਪ੍ਰਤੀ ਪਿਆਰ ਆ, ਦਰਦ ਹੈ, ਉਹ ਸਾਰੇ ਸਿੱਖ ਇਸ ਗੱਲ ਤੇ ਚਿੰਤਤ ਨੇ ਕਿ ਬਾਦਲ ਕਿਆਂ ਨੇ ਜਿਹੜਾ ਭਗਵਾਂ ਬ੍ਰਿਗੇਡ ਆ, ਨਾਗਪੁਰੀ ਤਖਤ ਆ, ਉਹਦੇ ਇਸ਼ਾਰੇ ਤੇ ਸਿੱਖਾਂ ਦੀਆਂ ਜਿਹੜੀਆਂ ਮਹਾਨ ਸੰਸਥਾਵਾਂ, ਜਿਨ੍ਹਾਂ ਨੂੰ ਅਸੀਂ ਜਿਵੇਂ ਲੋਕਤੰਤਰ ਦੇ ਚਾਰ ਥੰਮ੍ਹ ਆ, ਜਿਹੜੇ ਮਤਲਬ ਸਿੱਖਾਂ ਦੀ ਬੁਨਿਆਦ ਦੇ ਥੰਮ੍ਹ ਨੇ, ਚਾਹੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਪ੍ਰਭੂ ਸੱਤਾ, ਜਥੇਦਾਰਾਂ ਦੀ ਅਗਵਾਈ ਵਾਲੀ ਗੱਲ ਆ, ਪੰਜ ਪਿਆਰਿਆਂ ਦੀ ਮਹਾਨ ਸੰਸਥਾ ਦੀ ਗੱਲ ਆ, ਸ਼੍ਰੋਮਣੀ ਕਮੇਟੀ ਆ, ਸ਼੍ਰੋਮਣੀ ਅਕਾਲੀ ਦਲ ਆ, ਇਹਨਾਂ ਸਾਰੀਆਂ ਸੰਸਥਾਵਾਂ ਦਾ ਜਿਹੜੀਆਂ ਸਿੱਖੀ ਦੀ ਬੁਨਿਆਦ ਸੀ, ਉਹਨਾਂ ਦਾ ਇੱਕ ਤਰ੍ਹਾਂ ਭੋਗ ਪਾਤਾ। ਸੋ ਇਸ ਸਥਿਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਜਿਹੜਾ ਕੌਮ ਦਾ ਐਡਾ ਵੱਡਾ ਘਾਣ ਹੋਇਆ, ਇਸ ਤੋਂ ਕੌਮ ਕਿਵੇਂ ਬਾਹਰ ਆ ਸਕਦੀ ਆ ਤੇ ਵਰਤਮਾਨ ਸਮੇਂ ਦੇ ਵਿੱਚ ਜਿਹੜਾ ਕੌਮ ਦਾ ਸੰਘਰਸ਼ ਆ, ਉਹਦੀ ਦਸ਼ਾ ਤੇ ਦਿਸ਼ਾ ਜਿਹੜੀ ਉਹ ਕੀ ਹੋਣੀ ਚਾਹੀਦੀ ਹੈ?
ਇਹ ਜਿਹੜਾ ਘਾਣ ਹੋਇਆ ਨਾ, ਇਹ ਸੰਸਥਾ ਮਾਮਲਾ ਅਗਵਾਈ ਰਹਿਤ ਕਰਨ ਲਈ ਕੀਤਾ ਗਿਆ ਵੀ ਸਿੱਖਾਂ ਨੂੰ ਜਿੱਥੋਂ ਅਗਵਾਈ ਮਿਲਦੀ ਸੀ ਉਹ ਸੋਮੇ ਖਤਮ ਕਰ ਦਿਓ, ਤੇ ਇਹ ਸਾਰਾ ਕੁਝ RSS ਦੇ ਇਸ਼ਾਰੇ ਤੇ ਕੀਤਾ ਗਿਆ। ਤੇ RSS ਦੀ ਜਿਹੜੀ ਨੀਤੀ ਕੋਈ ਇੰਨੀ ਕਿ ਨਹੀਂ ਹੈਗੀ ਵੀ ਮਤਲਬ ਆਪਾਂ ਇਹ ਖਤਮ ਕਰ, ਉਹਨਾਂ ਦਾ ਤਾਂ ਏਜੰਡਾ ਕਲੀਅਰ ਹੈ ਵੀ ਸਿੱਖੀ ਨੂੰ ਖਤਮ ਕਰਨਾ। ਇਹ ਹੁਣ ਉਹਦਾ ਇੱਕ ਪਾਰਟ ਹੈ, ਉਹ ਜਿਹੜਾ ਚੱਲ ਰਿਹਾ ਉਹਨਾਂ ਦਾ ਪ੍ਰੋਗਰਾਮ ਹੈ ਨਾ ਵੀ ਮਤਲਬ ਸਿੱਖੀ ਨੂੰ ਖਤਮ ਕਰਨਾ, ਉਹਦੇ 'ਚ ਅਗਵਾਈ ਰਹਿਤ ਕਰ ਦਿੱਤਾ ਗਿਆ।
ਪਰ ਹੁਣ ਸਾਨੂੰ ਸੁਚੇਤ ਹੋਣੇ, ਇਹ ਗੱਲ ਹੁਣ ਹੋਣੀ ਚਾਹੀਦੀ, ਕਿਉਂਕਿ ਬਹੁਤ ਵੱਡੀ ਘਟਨਾ ਇਹ ਵਾਪਰੀ ਹੋਈ ਹੈ।
ਠੀਕ ਹੈ।
ਤੇ ਸਾਡਾ ਜਿਹੜਾ ਹੁਣ ਤੱਕ ਦਾ ਸੰਘਰਸ਼ ਆ, ਮੈਨੂੰ ਨਹੀਂ ਲੱਗਦਾ ਵੀ ਕੋਈ ਬਹੁਤਾ ਗੰਭੀਰ ਹੈਗਾ।
ਗੰਭੀਰ ਹੈ, ਠੀਕ ਹੈ।
ਅਸੀਂ ਜ਼ਿਆਦਾ ਉਹਨੂੰ ਸਿਆਸੀ ਨੁਕਤਾ ਨਿਗਾਹ ਤੋਂ ਦੇਖ ਰਹੇ ਹਾਂ ਜਾਂ ਫਿਰ ਕੋਈ ਆਪਦੇ ਆਪਦੇ ਹਿਸਾਬ ਕਿਤਾਬ ਨਾਲ ਹੀ ਦੇਖੀ ਜਾ ਰਹੇ ਹਾਂ।
ਠੀਕ ਠੀਕ
ਜਿੰਨੀ ਉਹਦੀ ਗੰਭੀਰਤਾ ਹੈ, ਉਹ ਉਹਨੂੰ ਅਸੀਂ ਮਾਪਣ ਦਾ ਯਤਨ ਨਹੀਂ ਕਰ ਰਹੇ, ਕਿਉਂਕਿ ਇਸ ਵਕਤ ਸਿੱਖ ਜਿਹੜੇ ਆ ਨਾ, ਉਹ ਭਾਰਤੀ ਸਿਸਟਮ ਜਿਹੜਾ ਹੈਗਾ, ਜਿਹੜਾ ਕਿ ਹੁਣ ਹਿੰਦੂ ਸਿਸਟਮ ਉਹਨਾਂ ਦੇ ਅੰਡਰ ਆ ਗਿਆ, ਵੀ ਉਹਦੇ ਵਿੱਚ ਬੁਰੀ ਤਰ੍ਹਾਂ ਫਸੇ ਹੋਏ ਨੇ।
ਬਿਲਕੁਲ ਠੀਕ ਹੈ। ਠੀਕ ਠੀਕ ਠੀਕ
ਉਹਦੇ ਚੋਂ ਨਿਕਲਣ ਲਈ ਮਤਲਬ ਇਹ ਫਸੇ ਤਾਂ ਹੋਏ ਹੀ ਨੇ, ਨਾਲ ਹੁਣ ਉਹ ਆਪਣੀਆਂ ਸੰਸਥਾਵਾਂ ਖਤਮ ਕਰਨ ਦੇ ਰਾਹ ਪੈ ਗਏ ਨੇ।
ਠੀਕ ਹੈ।
ਮਤਲਬ ਇੱਥੋਂ ਤੱਕ ਉਹਨਾਂ ਦਾ ਅਟੈਕ ਵੱਧ ਗਿਆ।
ਠੀਕ ਹੈ।
ਹੁਣ ਇਸ ਅਟੈਕ ਨੂੰ ਰੋਕਣ ਲਈ ਸਿੱਖਾਂ ਕੋਲ ਜੇ ਸਭ ਤੋਂ ਇੱਕ ਵਧੀਆ ਪਵਿੱਤਰ ਸੰਸਥਾ ਸੀ, ਉਹ ਹੈਗੀ ਸਰਬੱਤ ਖਾਲਸਾ।
ਸਰਬੱਤ ਖਾਲਸਾ, ਠੀਕ ਹੈ।
ਹੁਣ ਮਸਲਾ ਇਹ ਬਣ ਗਿਆ ਵੀ ਜਿਹੜਾ ਪਿਛਲੇ ਦਿਨੀ ਸਰਬੱਤ ਖਾਲਸਾ ਹੋਇਆ, ਉਹਦੇ ਵਿੱਚ ਵੀ ਹੁਣ ਜਿਹੜੇ ਫੈਸਲੇ ਨੇ ਉਹ ਸਰਵ ਪ੍ਰਵਾਨਿਤ ਨਹੀਂ ਹੋ ਸਕੇ। ਕੁਝ ਧਿਰਾਂ ਨਹੀਂ ਆਈਆਂ, ਕੁਝ ਜਿਹੜੇ ਸੀ ਉਹ ਫੈਸਲੇ ਉਹ ਨਹੀਂ ਮਤਲਬ ਵਿਦਵਾਨਾਂ ਨੇ ਉਹਨੂੰ ਐਕਸੈਪਟ ਕੀਤਾ। ਤੇ ਜਾਣੀ ਕਹਿਣ ਤੋਂ ਭਾਵ ਇਹ ਆ ਵੀ ਉਹਦੇ ਵਿੱਚੋਂ ਕੋਈ ਸਾਰਥਕ ਸੇਧ ਨਹੀਂ ਮਤਲਬ ਮਿਲ ਸਕੀ। ਹਾਂ, ਇਹ ਵੀ ਹੋ ਸਕਦਾ ਵੀ ਚਲੋ ਅਜੇ ਪਹਿਲੀ ਵਾਰ ਸੀ, ਹੋਰ ਸਰਬੱਤ ਖਾਲਸਾ ਹੋਵੇ, ਹੋ ਸਕਦਾ ਉਹ ਉਸ ਤੋਂ ਵਧੀਆ ਵੀ ਕੀਤਾ ਜਾ ਸਕਦਾ। ਪਰ ਕਹਿਣ ਤੋਂ ਭਾਵ ਹੈ ਪਹਿਲੀ ਗੱਲ ਤਾਂ ਮੁੱਢਲੀ ਲੋੜ ਤਾਂ ਇਹ ਹੈ ਵੀ ਸਿੱਖਾਂ ਨੂੰ ਸਾਰਿਆਂ ਨੂੰ ਮਿਲ ਬੈਠ ਕੇ ਕੋਈ ਵਿਚਾਰ, ਗੰਭੀਰ ਵਿਚਾਰ ਦੀ ਲੋੜ ਹੈ, ਜਿਹੜੀ ਧਰਮ ਨੂੰ ਬਚਾਉਣ ਲਈ ਹੋਵੇ, ਨਾ ਕਿ ਇਕੱਲੀ ਉਹਦੇ ਚ ਆਪਣੀ ਕੋਈ ਸਿਆਸੀ ਨਿਰੋਲ ਸਿਆਸਤ ਤੋਂ ਨਿਰਲੇਪ ਰਹਿ ਕੇ ਉਹ ਵਿਚਾਰ ਹੋਣੀ ਚਾਹੀਦੀ ਹੈ, ਵੀ ਨਿਰੋਲ ਧਾਰਮਿਕ ਵਿਚਾਰ ਹੋਣੀ ਚਾਹੀਦੀ ਵੀ ਅਸੀਂ ਆਪਣੇ ਧਰਮ ਨੂੰ ਕਿਵੇਂ ਬਚਾਉਣਾ।
ਠੀਕ ਹੈ।
ਹਾਂਜੀ, ਤੇ ਉਹ ਜਿਹੜੀ ਸੰਘਰਸ਼ ਦੀ ਰੂਪਰੇਖਾ ਉਹ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਵੀ ਜਿਹਦੇ ਚ ਪਹਿਲਾਂ ਗੁਰਦੁਆਰਾ ਪ੍ਰਬੰਧ ਨੂੰ ਸੁਧਾਰਿਆ ਜਾਵੇ ਵੀ ਉਹ ਕਿਵੇਂ ਸੁਧਾਰਨਾ ਹੈ। ਤੇ ਇਸ ਕਰਕੇ ਹੁਣ ਇਹ ਸ਼੍ਰੋਮਣੀ ਕਮੇਟੀ ਦਾ ਜੋ ਸਿਸਟਮ ਹੈ, ਇਹ ਵੀ ਆਪਾਂ ਦੇਖਿਆ ਜਿੰਨੇ ਜੋ ਨਿਘਾਰ ਆਇਆ ਸ਼੍ਰੋਮਣੀ ਕਮੇਟੀ 'ਚ ਆਇਆ, 100 ਸਾਲ ਤਕਰੀਬਨ ਹੋ ਚੱਲਿਆ, ਤੇ ਹੁਣ ਉਹਦੀ ਹਾਲਤ ਇਹ ਹੋ ਗਈ ਹੈ।
ਠੀਕ ਹੈ।
ਤੇ ਹੁਣ ਇਹਦੇ 'ਚ ਆਪਾਂ ਸੋਚਣਾ ਪਊਗਾ ਵੀ ਹੁਣ ਆਪਾਂ ਸ਼੍ਰੋਮਣੀ ਕਮੇਟੀ ਦੀ ਥਾਂ ਕੋਈ ਹੋਰ ਸਿਸਟਮ ਲਿਆਈਏ ਗੁਰਦੁਆਰਿਆਂ ਦੇ ਪ੍ਰਬੰਧ ਦਾ, ਜਾਂ ਕਿਵੇਂ ਇਹ ਹੋ ਸਕਦਾ, ਕਿਉਂਕਿ ਕਮੇਟੀ ਸਿਸਟਮ ਦੇ ਵਿੱਚ ਤਾਂ ਹੁਣ ਥੱਲੇ ਤੱਕ ਵੀ ਆਪਾਂ ਦੇਖਦੇ ਹਾਂ ਆਮ ਗੁਰਦੁਆਰਿਆਂ 'ਚ ਵੀ ਨਿਘਾਰ ਆਇਆ।
ਠੀਕ ਹੈ।
ਹਾਂਜੀ।
ਇੱਕ ਜਿਹੜੀ ਹੁਣ ਤੁਸੀਂ ਗੱਲ ਕੀਤੀ ਆ ਸਰਬੱਤ ਖਾਲਸੇ ਦੀ, ਕਿ ਚਲੋ ਉਸ ਵੇਲੇ ਹਾਲਾਤ ਇਹੋ ਜਿਹੇ ਪੈਦਾ ਹੋ ਗਏ ਸੀ, ਕਿਉਂਕਿ ਸਰਬੱਤ ਖਾਲਸੇ ਦੀ ਵੈਸੇ ਪਰੰਪਰਾ ਵੀ ਹੈ ਵੀ ਹੰਗਾਮੀ ਹਾਲਾਤਾਂ ਦੇ ਵਿੱਚ ਸਰਬੱਤ ਖਾਲਸੇ ਨੂੰ ਬੁਲਾਉਣ ਦੀ ਲੋੜ ਪੈਂਦੀ ਆ। ਉਦੋਂ ਇਹੋ ਜਿਹੇ ਹਾਲਾਤ ਪੈਦਾ ਹੋ ਗਏ ਕਿ ਸਰਬੱਤ ਖਾਲਸਾ ਕਾਹਲੀ 'ਚ ਬੁਲਾਇਆ ਗਿਆ, ਜਿਹੜੀ ਉਹਦੇ ਲਈ ਤਿਆਰੀ ਹੋਣੀ ਚਾਹੀਦੀ ਸੀ ਉਹ ਨਹੀਂ ਹੋਈ। ਹੁਣ ਉਸ ਤੋਂ ਬਾਅਦ ਗੱਲ ਕੀਤੀ ਜਾ ਰਹੀ ਹੈ ਕਿ 2016 ਦੀ ਵਿਸਾਖੀ ਨੂੰ ਦੁਬਾਰਾ ਫਿਰ ਸਰਬੱਤ ਖਾਲਸਾ ਬੁਲਾਉਣ ਦੀ। ਤੁਸੀਂ ਇਸ ਵੇਲੇ ਕੀ ਸੁਝਾਅ ਦਿਓਗੇ ਕਿ ਜਿਹੜਾ ਉਹ 2016 ਦੀ ਵਿਸਾਖੀ ਨੂੰ ਸਰਬੱਤ ਖਾਲਸਾ ਬੁਲਾਉਣ ਦੀ ਗੱਲ ਚੱਲ ਰਹੀ ਆ, ਉਹਦੇ ਲਈ ਜਿਹੜੀਆਂ ਤਿਆਰੀਆਂ ਨੇ ਉਹ ਕਿਹੋ ਜਿਹੀਆਂ ਹੋਣੀਆਂ ਚਾਹੀਦੀਆਂ?
ਤਿਆਰੀਆਂ ਤਾਂ ਹੁਣ ਇਹ ਹੈ ਨਾ ਵੀ ਜਿਹੜਾ ਪ੍ਰਬੰਧਕੀ ਤਿਆਰੀਆਂ ਨੇ ਉਹ 'ਚ ਤਾਂ ਇਹ ਹੈ ਵੀ ਸਾਰੀਆਂ ਧਿਰਾਂ ਦੀ ਸ਼ਮੂਲੀਅਤ ਯਕੀਨੀ ਬਣਾਈ ਜਾਵੇ। ਫਿਲਹਾਲ ਤਾਂ ਆਪਾਂ ਇਹ ਕਹਿ ਸਕਦੇ ਵੀ ਉਹ ਯਕੀਨੀ ਬਣਾਉਣ ਲਈ ਫਿਰ ਜੋ ਕੁਝ ਵੀ ਕਰਨਾ ਪਊਗਾ ਉਹ ਕਰਨਾ ਚਾਹੀਦਾ।
ਤੇ ਬਾਕੀ ਵੱਡੀ ਗੱਲ ਇਹ ਵੀ ਅੱਜ ਦੀ ਡੇਟ 'ਚ ਸਿੱਖਾਂ ਕੋਲ ਨਾ ਕੋਈ ਇਹੋ ਜਿਹੀ ਸਰਬਪ੍ਰਵਾਨਿਤ ਸ਼ਖਸੀਅਤ ਨਹੀਂ ਹੈ ਵੀ ਜਿਹੜੀ ਸਾਰਿਆਂ ਨੂੰ ਮਤਲਬ ਸਹੀ ਢੰਗ ਨਾਲ ਗੁਰਮਤਿ ਅਨੁਸਾਰ ਉਹਨੂੰ ਮਤਲਬ ਉਹ ਇਕੱਠੇ ਕਰ ਸਕੇ ਤੇ ਉਹਦੇ ਵਿਚਾਰ ਵਟਾਂਦਰਾ ਕਰ ਸਕੇ। ਤੇ ਇਹ ਇਸ ਘਾਟ ਦੇ ਬਾਵਜੂਦ ਵੀ ਪਰ ਉਹਦਾ ਜਿਹੜਾ ਏਜੰਡਾ ਹੈ ਨਾ, ਉਹ ਇਹ ਗੱਲ ਤੇ ਹੁਣ ਜ਼ੋਰ ਦੇਣ ਵਾਲਾ ਹੋਣਾ ਚਾਹੀਦਾ ਹੈ ਵੀ ਅਸੀਂ ਆਪਣੇ ਗੁਰਦੁਆਰਿਆਂ ਦਾ ਪ੍ਰਬੰਧ ਕਿਵੇਂ ਚਲਾਉਣਾ, ਕਿਉਂਕਿ ਜਿਹੜਾ ਗੁਰਦੁਆਰਾ ਪ੍ਰਬੰਧ ਆ ਨਾ ਸਾਡਾ ਬੁਰੀ ਤਰ੍ਹਾਂ, ਮਤਲਬ ਸਾਡੀਆਂ ਤਿੰਨ ਤਰ੍ਹਾਂ ਦੀਆਂ ਜਿਹੜੀਆਂ ਸ਼੍ਰੇਣੀਆਂ ਬਣੀਆਂ ਹੋਈਆਂ, ਇੱਕ ਤਾਂ ਪ੍ਰਬੰਧਕ ਨੇ ਗੁਰਦੁਆਰਿਆਂ ਦੇ, ਇੱਕ ਪ੍ਰਚਾਰਕ ਨੇ ਜਿਹੜੇ ਸਾਡੇ, ਜਿਹੜੇ ਪ੍ਰਚਾਰ ਕਰਦੇ, ਤੇ ਇੱਕ ਸੰਗਤ ਹੈ।
ਠੀਕ ਹੈ।
ਹੁਣ ਤਿੰਨਾਂ 'ਚ ਇੱਕ ਗੈਪ ਹੈ।
ਬਿਲਕੁਲ।
ਪ੍ਰਬੰਧਕਾਂ ਦੀ ਨਿਗਾਹ ਹੁੰਦੀ ਹੈ ਵੀ ਗੋਲਕ ਜਿਹੜੀ ਆ ਉਹ ਕਿਵੇਂ ਭਰੂਗੀ ਵੱਧ ਤੋਂ ਵੱਧ, ਤੇ ਪ੍ਰਚਾਰਕਾਂ ਦਾ ਵੀ ਇਹੀ ਹੁੰਦਾ ਵੀ ਕਿੱਥੋਂ ਵੱਧ ਪੈਸੇ ਮਿਲਣੇ ਆਪਾਂ ਉਧਰ ਨੂੰ। ਤੇ ਸੰਗਤ ਦਾ ਜਿਹੜਾ ਰੁਝਾਨ ਆ ਉਹ ਜ਼ਿਆਦਾਤਰ ਮਤਲਬ ਇੱਕ ਟਾਈਮ ਪਾਸ ਵਾਲਾ ਬਣ ਗਿਆ ਕਹਿ ਲਓ, ਜਾਂ ਫਿਰ ਉਹ ਆਪਾਂ ਕਹਿ ਸਕਦੇ ਵੀ ਜਦੋਂ ਭੋਗ ਪੈਣ ਵਾਲਾ ਹੁੰਦਾ ਉਦੋਂ ਹੀ ਜਾਂਦੇ ਆ, ਵੀ ਟਾਈਮ ਘੱਟ ਤੋਂ ਘੱਟ ਲਾਉਣਾ ਪਵੇ ਉੱਥੇ, ਯਾਨੀ ਗੇਨ ਕਰਨ ਲਈ ਕੋਈ ਤਿਆਰ ਨਹੀਂ, ਮਤਲਬ ਜਾਂ ਟਾਈਮ, ਮਤਲਬ ਜੋ ਸਾਡੀ ਸਕੂਲਿੰਗ ਸੀ ਨਾ, ਉਹ ਸਿੱਖੀ ਦੀ ਸਕੂਲਿੰਗ ਬੰਦ ਹੈ। ਸੰਸਥਾਵਾਂ ਐਗਜ਼ਿਸਟ ਕਰ ਰਹੀਆਂ, ਪ੍ਰਚਾਰਕ ਵੀ ਹੈਗੇ ਆ, ਪ੍ਰਬੰਧਕ ਵੀ ਹੈਗੇ ਆ, ਸੰਗਤ ਵੀ ਹੈਗੀ ਹੈ, ਪਰ ਸਾਡੀ ਸਕੂਲਿੰਗ ਨਹੀਂ ਹੋ ਰਹੀ। ਉਹ ਸਕੂਲਿੰਗ ਪੈਦਾ ਕਰਨ ਲਈ ਸਾਨੂੰ ਕੀ ਕਰਨਾ ਚਾਹੀਦਾ, ਇਹਦੇ ਤੇ ਗੰਭੀਰ ਵਿਚਾਰ ਵਟਾਂਦਰੇ ਦੀ ਲੋੜ ਹੈ, ਕਿਉਂਕਿ ਸਕੂਲਿੰਗ ਤੋਂ ਬਿਨਾਂ ਧਰਮ ਅੱਗੇ ਨਹੀਂ ਚੱਲ ਸਕਦਾ। ਜੇ ਧਰਮ ਅੱਗੇ ਨਹੀਂ ਜਾਊਗਾ ਤਾਂ ਫਿਰ ਮੇਰਾ ਤਾਂ ਖਿਆਲ ਹੈ ਫਿਰ ਆਪਣੀ ਹੋਂਦ ਜਿਹੜੀ ਆ ਉਹ ਮੁਸ਼ਕਲ ਹੈ।
ਠੀਕ। ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹਦੇ ਨਾਲ ਨਾਲ ਇੱਕ ਗੱਲ ਹੋਰ ਜਿਹੜੀ ਉੱਭਰ ਕੇ ਸਾਹਮਣੇ ਆਈ ਸੀ ਕਿ ਸਿੱਖ ਨੇ ਜਿਹੜੇ ਇਸ ਵੇਲੇ ਗਲੋਬਲ ਨੇਸ਼ਨ ਬਣ ਚੁੱਕੇ ਆ। ਹਰ ਵਿਸ਼ਵ ਦੇ ਹਰ ਕੋਨੇ ਦੇ ਵਿੱਚ ਸਿੱਖਾਂ ਦੀ ਹੋਂਦ ਆ, ਬਹੁਤ ਸਾਰੇ ਮੁਲਕਾਂ 'ਚ ਤਾਂ ਬਹੁਤ ਮਤਲਬ ਮਹੱਤਵਪੂਰਨ ਹੋਂਦ ਆ ਇਹਨਾਂ ਦੀ, ਉੱਥੋਂ ਦੀਆਂ ਸਰਕਾਰਾਂ ਤੱਕ ਇਹਨਾਂ ਦਾ ਮਹੱਤਵਪੂਰਨ ਯੋਗਦਾਨ ਆ। ਸੋ ਇੱਕ ਜਿਹੜੀ ਗੱਲ ਨਿਕਲ ਕੇ ਉੱਭਰ ਕੇ ਬਾਹਰ ਆਈ ਆ ਕਿ ਇੱਕ ਵਰਲਡ ਸਿੱਖ ਪਾਰਲੀਮੈਂਟ ਦੀ ਲੋੜ ਆ ਜਿਹੜੀ ਉਹ ਮਹਿਸੂਸ ਕੀਤੀ ਆ ਕੌਮ ਨੇ, ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਅਸੀਂ ਇੱਕ ਜਿਹੜੀ ਗੱਲ ਮੁੱਖ ਰੂਪ ਦੇ ਵਿੱਚ ਦੇਖ ਰਹੇ ਹਾਂ ਕਿ ਇੱਕ ਲਕੀਰ ਖਿੱਚੀ ਗਈ ਆ, ਪੰਜਾਬ ਦਾ ਸਿੱਖ ਆ ਜਿਹੜਾ ਤੇ ਪੰਜਾਬ ਤੋਂ ਬਾਹਰ ਬੈਠਾ ਸਿੱਖ ਆ, ਚਾਹੇ ਉਹ ਦੂਜੇ ਸੂਬਿਆਂ ਤੇ ਚਾਹੇ ਉਹ ਵਿਦੇਸ਼ਾਂ ਦੇ ਵਿੱਚ ਬੈਠਾ, ਬਾਦਲ ਕਿਆਂ ਵਾਲੇ ਮਾਮਲੇ ਤੇ ਲੈ ਕੇ ਬਾਹਰਲਾ ਸਿੱਖ ਆ ਜਿਹੜਾ ਉਹ ਇਸ ਵੇਲੇ ਪੂਰੀ ਤਰ੍ਹਾਂ ਬਾਦਲ ਵਿਰੋਧੀ ਆ। ਉਹਦੇ ਪਿੱਛੇ ਕਾਰਨ ਬੇਸ਼ੱਕ ਉਹ ਸਿੱਖੀ ਸਿਧਾਂਤਾਂ ਦਾ ਬਾਦਲਾਂ ਨੂੰ ਕਾਤਲ ਮੰਨ ਕੇ ਉਹ ਉਹਨਾਂ ਦੇ ਵਿਰੋਧੀ ਨੇ, ਰਾਜਸੀ ਤੌਰ ਤੇ ਨਹੀਂ, ਧਾਰਮਿਕ ਤੌਰ ਤੇ। ਤੇ ਜਿਹੜਾ ਪੰਜਾਬ ਦਾ ਸਿੱਖ ਆ ਉਹ ਹਲੇ ਕਿਉਂਕਿ ਪੰਜਾਬ 'ਚ ਉਹਨਾਂ ਦੀ ਸਰਕਾਰ ਹੈ, ਉਸ ਕਾਰਨ ਉਹ ਇੱਕ ਦਬਾਅ 'ਚ ਵੀ ਆ, ਤੇ ਜਿਹੜੀ ਅਸੀਂ ਪਿੰਡਾਂ ਦੀ ਧੜੇਬੰਦੀ ਜਾਂ ਹੋਰ ਸਾਰਾ ਕੁਝ ਉਹਨੂੰ ਰਲਾ ਮਿਲਾ ਕੇ ਉਹ ਪੂਰੀ ਤਰ੍ਹਾਂ ਉਸ ਲਕੀਰ ਨੂੰ ਟੱਪ ਨਹੀਂ ਸਕਿਆ ਜਿਹੜੀ ਬਾਦਲਾਂ ਵਾਲੀ ਅਸੀਂ ਲਕੀਰ ਖਿੱਚੀ ਆ। ਉਹ ਖਿੱਚੀ ਵੀ ਗਈ ਸੀ ਜਦੋਂ ਸਿੱਖ ਸੰਘਰਸ਼ ਚੱਲਿਆ ਸੀ ਗੁਰੂ ਸਾਹਿਬ ਦੇ ਮਾਨ ਸਨਮਾਨ ਦੇ ਮੁੱਦੇ ਤੇ ਲੈ ਕੇ। ਇਹ ਜਿਹੜੀ ਅੱਜ ਲੋੜ ਮਹਿਸੂਸ ਕੀਤੀ ਜਾ ਰਹੀ ਹੈ ਕਿ ਜਿਹੜੀ ਵਰਲਡ ਸਿੱਖ ਪਾਰਲੀਮੈਂਟ ਆ, ਉਹਦੀ ਲੋੜ ਮਹਿਸੂਸ ਕੀਤੀ ਜਾ ਰਹੀ ਆ, ਉਹਨੂੰ ਤੁਸੀਂ ਕਿਸ ਰੂਪ ਦੇ ਵਿੱਚ ਦੇਖਦੇ ਹੋ?
ਨਹੀਂ, ਦੇਖੋ, ਵਰਲਡ ਸਿੱਖ ਪਾਰਲੀਮੈਂਟ ਵੀ ਬਣਨੀ ਚਾਹੀਦੀ ਹੈ, ਮਤਲਬ ਸੰਸਥਾਵਾਂ ਉੱਪਰ ਤੱਕ ਵੀ ਬਣ, ਮਤਲਬ ਹਾਲਾਤ ਇਹ ਨੇ ਵੀ ਮਤਲਬ ਬਣਨੀ ਤਾਂ ਉਹ ਵੀ ਚਾਹੀਦੀ ਹੈ, ਪਰ ਹਾਲਾਤ ਤਾਂ ਇਹ ਨੇ ਵੀ ਜਿਹੜੀਆਂ ਸਾਡੀਆਂ ਬਣੀਆਂ ਹੋਈਆਂ ਉਹ ਹੀ ਢਾਈਆਂ ਜਾ ਰਹੀਆਂ।
ਉਸ ਤੋਂ ਬਾਅਦ ਥੱਲੇ ਨੂੰ ਆਓ ਤਾਂ ਸਾਡਾ ਗੁਰਦੁਆਰਾ ਦਾ ਹਾਲ ਚਾਲ ਜੋ ਆਪਾਂ ਹੁਣ ਕੀਤਾ ਹੀ ਹੈ ਜ਼ਿਕਰ, ਵੀ ਉਹ ਹਾਲ ਸਾਡਾ ਥੱਲੇ ਤੱਕ ਹੋਇਆ ਹੈ। ਗੱਲ ਥੱਲਿਓਂ ਸ਼ੁਰੂ ਹੋਣੀ ਹੈ, ਨਾ ਕਿ ਉੱਪਰੋਂ। ਉੱਪਰ ਤਾਂ ਗੱਲ ਪਹੁੰਚਣੀ ਚਾਹੀਦੀ ਹੈ, ਪਰ ਪਹੁੰਚੂਗੀ ਤਾਂ ਜੇ ਥੱਲਿਓਂ ਸਾਡੇ ਗੁਰਦੁਆਰਾ ਪ੍ਰਬੰਧ ਤੋਂ ਸਿਸਟਮ ਸਹੀ ਹੋਊਗਾ। ਤੇ ਉੱਪਰ ਅਸੀਂ ਜੇ ਬਣਾ ਦਈਏ, ਥੱਲੇ ਨਾ ਸਹੀ ਹੋਇਆ, ਉਹਦਾ ਤਾਂ ਕੋਈ ਫਾਇਦਾ ਨਹੀਂ ਹੋਣਾ।
ਫਿਰ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਇਸ ਵੇਲੇ ਸਿੱਖਾਂ ਦੇ ਕੋਲ ਕੋਈ ਇਹੋ ਜਿਹਾ ਸਮਰੱਥ ਲੀਡਰ ਨਹੀਂ ਜਿਹੜਾ ਸਮੁੱਚੀ ਕੌਮ ਦੀ ਅਗਵਾਈ ਕਰ ਸਕੇ ਜਾਂ ਕੌਮ ਜਿਹਨੂੰ ਆਪਣਾ ਆਗੂ ਮੰਨ ਸਕੇ।
ਹਾਂ, ਜਾਂ ਇਕੱਠੇ ਕਰਕੇ ਬਿਠਾ ਸਕੇ।
ਜਾਂ ਹਾਂ, ਸਾਰੀ ਕੌਮ ਨੂੰ ਇਕੱਠੇ ਇੱਕ ਇੱਕ ਪਲੇਟਫਾਰਮ ਤੇ ਇਕੱਠਾ ਕਰ ਸਕੇ। ਫਿਰ ਇਸ ਸਥਿਤੀ ਦੇ ਵਿੱਚ ਜਿਹੜੀ ਹੁਣ ਤੁਸੀਂ ਗੱਲ ਕੀਤੀ ਆ ਕਿ ਗੱਲ ਆ ਜਿਹੜੀ ਉਹ ਥੱਲਿਓਂ ਸ਼ੁਰੂ ਹੋ ਜੇ, ਫਿਰ ਇਹ ਥੱਲਿਓਂ ਕਿਵੇਂ ਗੱਲ ਸ਼ੁਰੂ ਹੋਊਗੀ? ਸਾਡੇ ਕੋਲ ਉੱਪਰ ਸਾਨੂੰ ਕੁਝ ਦਿਖਾਈ ਨਹੀਂ ਦੇ ਰਿਹਾ, ਥੱਲੇ ਕੁਝ ਹੋ ਨਹੀਂ ਰਿਹਾ, ਤੇ ਫਿਰ ਅਸੀਂ ਸਿਰਫ ਤੇ ਸਿਰਫ ਇਹ ਗੱਲਾਂ ਬਾਤਾਂ ਦੇ ਨਾਲ ਜਾਂ ਇਹ ਜਿਹੜੇ ਸਾਡੇ ਰੋਸ ਧਰਨੇ ਆ ਜਾਂ ਅਸੀਂ ਕੋਈ ਮਾਰਚ ਆ, ਜੇ ਇਹਨਾਂ ਦੇ ਨਾਲ ਗੱਲ ਆ ਜਿਹੜੀ ਇਹ ਤਾਂ ਅੱਗੇ ਜਾਣ ਵਾਲੀ ਨਹੀਂ ਹੈਗੀ।
ਨਹੀਂ, ਇਹਦੇ 'ਚ ਜਿਹੜੀਆਂ ਆਪਾਂ ਤਿੰਨਾਂ ਸ਼੍ਰੇਣੀਆਂ ਦਾ ਜ਼ਿਕਰ ਕੀਤਾ ਨਾ, ਪ੍ਰਬੰਧਕ, ਪ੍ਰਚਾਰਕ ਤੇ ਸੰਗਤ। ਹੁਣ ਜਿਹੜੇ ਪ੍ਰਬੰਧਕ ਨੇ ਤੇ ਜਿਹੜੀ ਸੰਗਤ ਹੈ, ਇਹ ਦੋਨਾਂ ਨਾਲੋਂ ਪ੍ਰਚਾਰਕਾਂ ਕੋਲ ਗਿਆਨ ਜ਼ਿਆਦਾ ਹੈ, ਕਿਉਂਕਿ ਉਹ ਪ੍ਰਚਾਰ ਕਰਦੇ ਨੇ। ਤੇ ਜੇ ਜਿੱਥੋਂ ਤੱਕ ਹੁਣ ਇਸ ਗੱਲ ਦੀ ਗੱਲ ਹੈ ਵੀ ਹੁਣ ਲੀਡਰ ਵੀ ਹੈ ਨਹੀਂ ਕੋਈ ਆਪਣੇ ਕੋਲ ਉਹ ਨਹੀਂ। ਹੁਣ ਆਪਾਂ ਨੂੰ ਫਿਰ ਸੇਧ ਜਿਹੜੀ ਹੈ, ਹੁਣ ਆਪਾਂ ਜੇ ਪਿਛਲਿਆਂ ਤੋਂ ਸੇਧ ਲੈਣ ਦੀ ਗੱਲ ਕਰਦੇ ਹਾਂ ਤਾਂ ਫਿਰ ਉਹ ਆਪਣੇ ਕੋਲ ਐਕਸਕਿਊਜ਼ ਆ ਜਾਂਦਾ ਜੀ, ਦੇਖੋ ਜੀ ਉਦੋਂ ਸਮਾਂ ਹੋਰ ਸੀ, ਹੁਣ ਹੋਰ ਹੈ। ਹਾਂਜੀ। ਪਰ ਹੁਣ ਦੀ ਉਦਾਹਰਣ ਸਾਡੇ ਕੋਲ ਸਭ ਤੋਂ ਵਧੀਆ ਉਦਾਹਰਣ ਹੈਗੀ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਜਿਹੜੇ ਕਿ ਪ੍ਰਚਾਰਕ ਸੀਗੇ।
ਠੀਕ ਹੈ, ਬਿਲਕੁਲ ਠੀਕ।
ਦਮਦਮੀ ਟਕਸਾਲ ਦੇ ਪ੍ਰਚਾਰਕ ਸੀ, ਪ੍ਰਚਾਰ ਹੀ ਕਰਦੇ ਸੀ। ਪਰ ਉਹ ਉਹਨਾਂ ਨੇ ਪ੍ਰਚਾਰਕ ਹੁੰਦਿਆਂ ਆਪਣੇ ਉਹ ਪ੍ਰਚਾਰ ਨੂੰ ਉਹਨਾਂ ਨੇ ਆਪਣੇ ਤੇ ਢਾਲਿਆ, ਨਾਲ ਆਪ ਵੀ ਉਹ ਉਹਦਾ ਹਿੱਸਾ ਬਣੇ। ਮਤਲਬ ਪ੍ਰਚਾਰਕਾਂ ਨੂੰ ਅੱਜ ਇਕੱਲੇ ਪ੍ਰਚਾਰ ਦੀ ਲੋੜ ਨਹੀਂ, ਉਹਨਾਂ ਨੂੰ ਕੌਮ ਦੇ ਮਤਲਬ ਅਗਵਾਈ ਕਰਨ ਲਈ ਅੱਗੇ ਆਉਣ ਦੀ ਵੀ ਲੋੜ ਹੈ। ਇਹ ਮੈਂ ਕਹਿਣਾ ਚਾਹੁੰਦਾ ਵੀ ਪ੍ਰਚਾਰਕਾਂ ਨੂੰ ਅੱਗੇ ਆਉਣਾ ਪਊਗਾ, ਕਿਉਂਕਿ ਉਹ ਤਾਂ ਪ੍ਰਚਾਰ ਕਰਦੇ ਨੇ, ਉਹਨੂੰ ਗਿਆਨ ਵੀ ਹੈ ਸਾਰਾ। ਜਿਹੜਾ ਗਿਆਨਵਾਨ ਬੰਦਾ ਉਹੀ ਦੂਜੇ ਨੂੰ ਉਹ ਅਗਵਾਈ ਕਰ ਸਕਦਾ।
ਇਹ ਜਿਹੜੀ ਹੁਣ ਤੁਸੀਂ ਗੱਲ ਕੀਤੀ ਆ ਪ੍ਰਚਾਰਕਾਂ ਵਾਲੀ, ਕੌਮ ਨੇ ਪ੍ਰਚਾਰਕਾਂ ਨੂੰ, ਮਤਲਬ ਅਸੀਂ ਜੇ ਆਹ ਸੰਘਰਸ਼ ਦੀ ਗੱਲ ਕਰੀਏ ਤੇ ਬਹੁਤ ਵੱਡਾ ਸਾਥ ਦਿੱਤਾ। ਉਹਨਾਂ ਦੇ ਸੱਦੇ ਤੇ ਜਾਂ ਉਹਨਾਂ ਦੀ ਅਗਵਾਈ 'ਚ ਕੌਮ ਇਕਜੁੱਟ ਹੋਈ। ਪਰੰਤੂ ਜਿਹੜੀ ਸਾਡੇ ਸਾਹਮਣੇ ਇੱਕ ਪਰਿਸਥਿਤੀ ਪੈਦਾ ਹੋਈ ਅੱਜ, ਉਹ ਪਰਿਸਥਿਤੀ ਆ ਜਿਹੜੀ ਉਹ ਇੱਕ ਬੜੀ ਗੰਭੀਰ ਬਣ ਗਈ ਆ ਕੌਮ ਦੇ ਲਈ, ਕੌਮ ਦੇ ਏਕੇ ਦੇ ਲਈ, ਕਿ ਉਹ ਜਿਹੜੇ ਪ੍ਰਚਾਰਕ ਸੀ, ਉਹ ਜਿਹੜਾ ਸਰਕਾਰ ਦਾ ਸੱਤਾ ਦਾ ਦਬਾਅ ਸੀ, ਚਾਹੇ ਉਹ ਡੰਡੇ ਦਾ ਸੀ, ਜ਼ੁਲਮ ਦਾ ਸੀ, ਤਸ਼ੱਦਦ ਦਾ ਸੀ, ਡਰਾਵੇ ਦਾ ਸੀ, ਉਹ ਉਸ ਦਬਾਅ ਨੂੰ ਉਹ ਝੱਲ ਨਹੀਂ ਸਕੇ। ਇਹਦੇ ਪਿੱਛੇ ਤੁਸੀਂ ਕੀ ਸਮਝਦੇ ਹੋ?
ਨਹੀਂ, ਫਿਰ ਮੈਂ ਉਹੀ ਕਹਿੰਦਾ ਨਾ ਵੀ ਇਹਦੇ ਲਈ ਫਿਰ ਜੇ ਝੱਲ ਨਹੀਂ ਸਕੇ ਤਾਂ ਫਿਰ ਝੱਲਣ ਦੇ ਆਪਾਂ ਨੂੰ ਸਮਰੱਥ ਬਣਾਉਣਾ ਪਊਗਾ ਨਾ। ਵੀ ਜੇ ਹੁਣ ਆਪਾਂ ਗੱਲਾਂ ਕਰਦੇ ਹਾਂ ਵੀ ਗੁਰੂ ਸਾਹਿਬ ਨੇ ਐਂ ਕੀਤਾ, ਇਤਿਹਾਸ 'ਚ ਐਂ ਲਿਖਿਆ ਹੋਇਆ, ਐਂ ਹੋਇਆ, ਫਿਰ ਸਾਨੂੰ ਵੀ ਮਤਲਬ ਜੇ ਦਬਾਅ ਪੈਂਦਾ ਤਾਂ ਉਹਨਾਂ ਨੇ ਏਡੀ ਏਡੀਆਂ ਕੁਰਬਾਨੀਆਂ ਕੀਤੀਆਂ, ਸਾਨੂੰ ਵੀ ਫਿਰ ਡਟਣਾ ਪਊਗਾ। ਤਾਂ ਹੀ ਮੈਂ ਕਹਿ ਰਿਹਾ ਵੀ ਸੰਤ ਜਰਨੈਲ ਸਿੰਘ ਦੇ ਉਦਾਹਰਣ ਸਾਡੇ ਸਾਹਮਣੇ ਹੈ ਮੌਜੂਦਾ ਦੌਰ ਦੇ ਵਿੱਚ। ਜੇ ਆਪਾਂ ਕਹੀਏ ਵੀ ਪੁਰਾਣਿਆਂ 'ਚ ਸੀਗਾ, ਹੁਣ ਨਹੀਂ ਹੈਗਾ, ਤਾਂ ਹੁਣ ਵੀ ਹੈਗਾ। ਤੇ ਮਤਲਬ ਉਹ ਪਰ ਸੇਧ ਲੈ ਕੇ ਫਿਰ ਡਟਣਾ ਹੀ ਪਊਗਾ, ਇਹ ਤੋਂ ਬਿਨਾਂ ਤਾਂ ਕੋਈ ਮੈਨੂੰ ਲੱਗਦਾ ਨਹੀਂ ਵੀ ਹੱਲ, ਗੱਲਾਂ ਨਾਲ ਤਾਂ ਫਿਰ ਗੱਲ ਨਹੀਂ ਹੋਣੀ ਨਾ।
ਫਿਰ ਹੁਣ ਅਸੀਂ ਇਸ ਗੱਲ ਦੇ ਨਤੀਜੇ ਤੇ ਪਹੁੰਚੀਏ ਕਿ ਕੌਮ ਦਾ ਕੋਈ ਇਹੋ ਜਿਹਾ ਪ੍ਰਚਾਰਕ ਜਿਹੜਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵਾਂਗੂ ਕਹਿਣੀ ਤੇ ਕਰਨੀ ਦਾ ਪੂਰਾ ਹੋਵੇ।
ਹਾਂ, ਧਾਰਨੀ ਹੋਵੇ, ਕਹਿਣੀ ਕਰਨੀ ਉਹਦੀ, ਮਤਲਬ ਉਹ ਜਿਹੜੀ ਕਥਨੀ ਤੇ ਮਤਲਬ ਕਰਨੀ ਇੱਕ ਹੋਵੇ, ਮਤਲਬ ਉਹ ਇਹ ਨਾ ਹੋਵੇ ਵੀ ਮਤਲਬ ਵੀ ਇਕੱਲਾ ਗੱਲਾਂ ਹੀ ਕਰੇ, ਬਾਕੀ ਉਹਦੇ 'ਚ ਸਮਰੱਥਾ ਵੀ ਹੋਵੇ, ਥੋੜ੍ਹਾ ਉਹ ਲੀਡ ਕਰ ਸਕਦਾ ਹੋਵੇ।
ਤੇ ਜਾਂਦੇ ਜਾਂਦੇ ਅਸੀਂ ਇੱਕ ਗੱਲ ਜਿਹੜੀ ਤੁਸੀਂ ਮਤਲਬ ਟੂਕ ਮਾਤਰ ਕੀਤੀ ਵੀ ਆ ਕਿ ਇਸ ਵੇਲੇ ਜਿਹੜੀ ਕੌਮ ਦੇ ਸਾਹਮਣੇ ਜਿਹੜੀ ਦਰਪੇਸ਼ ਸਮੱਸਿਆ ਉਹ ਪੂਰੀ ਤਰ੍ਹਾਂ ਅਸੀਂ ਸਮਝਦੇ ਹਾਂ ਕਿ ਧਾਰਮਿਕ ਆ।
ਹਾਂਜੀ,
ਅੱਜ ਸਾਡੀਆਂ ਜਿਹੜੀਆਂ ਸਾਡੀਆਂ ਸਿੱਖ ਕੌਮ ਦੀਆਂ ਸੰਸਥਾਵਾਂ ਨੇ, ਉਹਨਾਂ ਨੂੰ ਜਿਹੜੀ ਢਾਉਣ ਦੀ ਗੱਲ ਆ, ਉਹਨਾਂ ਦੇ ਕਤਲੇਆਮ ਦੀ ਗੱਲ ਆ, ਉਹਨਾਂ ਨੂੰ ਖੇਰੂ ਖੇਰੂ ਕਰਨ ਦੀ ਗੱਲ ਆ, ਉਹਨਾਂ ਦੀਆਂ ਜੜ੍ਹਾਂ ਵੱਢਣ ਦੀ ਗੱਲ ਆ, ਸਭ ਤੋਂ ਵੱਡੀ ਸਾਡੇ ਲਈ ਸਭ ਤੋਂ ਵੱਡੀ ਗੰਭੀਰ ਸਮੱਸਿਆ ਸਾਡੇ ਸਾਹਮਣੇ ਉਹ ਚੁਣੌਤੀ ਆ, ਧਾਰਮਿਕ ਹੈ।
ਹਾਂ, ਧਾਰਮਿਕ ਹੈ, ਹਾਂਜੀ।
ਦੂਸਰੇ ਪਾਸੇ ਜਿਹੜਾ ਇਸ ਵੇਲੇ ਧਿਆਨ ਆ ਜਿਹੜਾ ਉਹ 2017 ਵੱਲ ਜਾਂਦਾ।
ਹਾਂ, ਫਿਰ ਇਹੀ ਪ੍ਰੋਬਲਮ ਹੈ ਨਾ, ਇਹ ਪ੍ਰੋਬਲਮ ਹੈ। ਮਤਲਬ ਅਸੀਂ ਉਹਦਾ ਸਿਆਸੀ ਹੱਲ ਲੱਭਣ ਦਾ ਯਤਨ ਕਰ ਰਹੇ ਹਾਂ, ਜੋ ਜਦ ਕਿ ਉਹਦਾ ਹੱਲ ਸਿਆਸੀ ਨਹੀਂ ਹੈ, ਉਹਦਾ ਹੱਲ ਧਾਰਮਿਕ ਹੀ ਹੋਊਗਾ। ਧਾਰਮਿਕ ਮਸਲਾ ਹੈ, ਧਰਮ 'ਤੇ ਹਮਲਾ ਹੋ ਰਿਹਾ, ਤਾਂ ਫਿਰ ਧਾਰਮਿਕ ਹਮਲੇ ਦਾ ਤਾਂ ਜਵਾਬ ਤਾਂ ਇਤਿਹਾਸ ਤੋਂ ਸੇਧ ਲੈ ਕੇ ਹੀ ਦਿੱਤਾ ਜਾ ਸਕਦਾ, ਕਿਉਂਕਿ ਸਾਡਾ ਜਿਹੜਾ ਇਤਿਹਾਸ ਹੈ, ਗੁਰਮਤਿ ਹੈ, ਉਹਦੇ ਅਨੁਸਾਰ ਹੀ ਆਪਾਂ ਗੱਲ ਕਰ ਸਕਦੇ। ਜਿੱਥੋਂ ਤੱਕ ਇਹ 2017 ਦੀ ਗੱਲ ਆ ਜਾਂ ਚੋਣਾਂ ਦੀ ਗੱਲ ਹੈ, ਜਿਸ ਕਿਸਮ ਦਾ ਵਰਤਣ ਵਿਹਾਰ ਸਿੱਖਾਂ ਨਾਲ ਹੋ ਰਿਹਾ ਇਸ ਮੁਲਕ 'ਚ 1947 ਤੋਂ ਬਾਅਦ, ਪਹਿਲਾਂ ਤਾਂ ਕਾਂਗਰਸ ਨੇ ਜੋ ਕੀਤਾ, ਹੁਣ ਜੋ RSS ਕਰ ਰਹੀ ਹੈ, ਉਹਦੇ 'ਚ ਕੀ ਆ, ਮਤਲਬ ਮੈਨੂੰ ਨਹੀਂ ਲੱਗਦਾ ਵੀ ਸਿੱਖਾਂ ਦੇ ਕੋਈ ਪਿੜ ਪੱਲੇ ਪਊਗਾ। ਜਾਂ ਜੇ ਉਹਨਾਂ ਨੇ ਸਿਆਸਤ ਫਰਜ਼ ਕਰੋ ਹੋਰ ਧਿਰਾਂ ਆਉਂਦੀਆਂ ਤਾਂ ਉਹਨਾਂ ਨੂੰ ਵੀ ਉਸੇ RSS ਅੱਗੇ ਨਤਮਸਤਕ ਤਾਂ ਹੋਣਾ ਹੀ ਪੈਣਾ, ਉਹ ਤੋਂ ਬਿਨਾਂ ਉਹਨਾਂ ਨੇ ਤੁਹਾਨੂੰ ਸਰਵਾਈਵ ਹੀ ਨਹੀਂ ਕਰਨ ਦੇਣਾ।
ਹੋਣਾ ਹੀ ਪੈਣਾ, ਬਿਲਕੁਲ ਸਰਵਾਈਵ ਨਹੀਂ ਕਰਨਾ, ਠੀਕ ਹੈ।
ਤੇ ਫਿਰ ਉਹਦੇ 'ਚੋਂ ਆਪਾਂ ਕੀ ਭਾਲਦੇ ਹਾਂ, ਕੀ ਲੱਭਾਂਗੇ, ਕੀ ਮਿਲੂਗਾ ਆਪਾਂ ਨੂੰ? ਕੁਛ ਨਹੀਂ ਮਿਲਣਾ ਆਪਾਂ ਨੂੰ। ਹਾਂ, ਆਪਾਂ ਆਪਣੀਆਂ ਸੰਸਥਾਵਾਂ ਨੂੰ ਬਚਾਉਣ ਦਾ ਯਤਨ ਕਰੀਏ, ਮਤਲਬ ਆਪਣਾ ਇੱਕ ਸਿਸਟਮ ਤਾਂ ਖੜ੍ਹਾ ਕਰੀਏ ਨਾ, ਆਪਣਾ ਸਿਸਟਮ ਹੀ ਢਾਉਣ ਲੱਗੇ ਹੋਏ ਨੇ ਉਹ ਤਾਂ, ਉੱਧਰੋਂ ਤਾਂ ਕੀ ਮਿਲਣਾ, ਆਪਣਾ ਜਿਹੜਾ ਬਣਿਆ ਹੋਇਆ ਉਹਨੂੰ ਹੀ ਢਾਹ ਰਹੇ ਉਹ ਤਾਂ ਅੰਦਰ ਤੱਕ ਆਵੜੇ।
ਮਤਲਬ ਹੁਣ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਸਾਨੂੰ ਉਸ ਗੱਲ ਨੂੰ ਛੱਡ ਕੇ ਕਿ 2017 ਕੀ ਲੈ ਕੇ ਆਊਗਾ ਸਾਡੇ ਲਈ।
ਹਾਂਜੀ, 2017 ਦੇ ਵਿੱਚ ਤਾਂ ਇਹ ਹੈ ਨਾ ਵੀ ਹੁਣ 2017 ਦਾ ਜੇ ਆਪਾਂ ਚੋਣਾਂ ਦੇ ਹਿਸਾਬ ਨਾਲ ਜਾਂ ਹਾਲਾਤ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਅੱਜ ਦੇ ਹਿਸਾਬ ਨਾਲ ਆਪਣੀ ਜਿਹੜੀ ਪੰਥਕ ਧਿਰਾਂ ਜਿਹਨੂੰ ਆਪਾਂ ਕਹਿੰਦੇ ਹਾਂ ਜੀ, ਚਮਾਨ ਦਲ ਆ ਜਾਂਦਾ ਜਾਂ ਹੋਰ ਥੋੜ੍ਹੇ ਬਹੁਤੇ ਛੋਟੇ ਮੋਟੇ, ਹੁਣ ਇਹਨਾਂ ਦੀ ਜਿਹੜੀ ਵੋਟ ਲੈਣ ਦੀ ਜਿਹੜੀ ਸਮਰੱਥਾ ਹੈ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ।
ਠੀਕ ਹੈ, ਠੀਕ ਹੈ।
ਉਹਦੇ 'ਚ ਮੈਨੂੰ ਨਹੀਂ ਲੱਗਦਾ ਵੀ ਕੋਈ ਸੀਟ ਇਹਨਾਂ ਦੇ ਮਤਲਬ ਕੋਈ ਇਹਨਾਂ ਨੂੰ ਆਊਗੀ ਜਾਂ ਕੋਈ ਗੱਲ। ਹੁਣ ਵਿੱਚ ਕਾਂਗਰਸ ਹੈ ਜਾਂ ਆਪਣੇ ਅਕਾਲੀ ਇਹ ਬਾਦਲ ਨੇ ਜਾਂ ਆਪਣੀ ਉਹ ਇੱਕ ਆਮ ਆਦਮੀ ਪਾਰਟੀ ਹੈ, ਹੁਣ ਇਹਨਾਂ ਦਾ ਜਿਹੜਾ ਨੈਟਵਰਕ ਹੈ ਇਹਨਾਂ ਦੇ ਮੁਕਾਬਲੇ ਕਿਤੇ ਜ਼ਿਆਦਾ ਮਜ਼ਬੂਤ ਹੈ। ਅਤੇ ਉਸ ਹਿਸਾਬ ਨਾਲ ਫਿਰ ਹੁਣ ਹਾਲਾਤ ਦੇ ਹਿਸਾਬ ਨਾਲ ਇਹਨਾਂ ਦੀ ਜਦੋਂ ਸਥਿਤੀ ਕਮਜ਼ੋਰ ਨਜ਼ਰ ਆਉਂਦੀ ਹੈ ਤਾਂ ਫਿਰ ਇਹ ਬਾਕੀ ਹੁਣ ਮਤਲਬ ਇਹ ਤੋਂ ਇਲਾਵਾ ਫਿਰ ਜਿਹੜਾ ਪੰਜਾਬ ਦਾ ਜਿਹੜਾ ਮਤਲਬ ਹਿੰਦੂ ਵੋਟਰ ਹੈ ਉਹਨੇ ਆਪਣਾ ਹਿਸਾਬ ਕਿਤਾਬ ਦੇਖਣਾ।
ਬਿਲਕੁਲ ਠੀਕ ਹੈ।
ਮਤਲਬ ਇਹ ਇਸ ਜਿਹੜਾ ਰਾਜਨੀਤੀ ਵਾਲਾ ਜਿਹੜਾ ਗੇੜ ਆ ਨਾ, ਇਹਦੇ 'ਚ ਨਹੀਂ ਆਪਣੇ ਮਤਲਬ ਗੱਲ ਬਣਨੀ ਹੈਗੀ, ਉਹਦਾ ਕੋਈ ਹੱਲ ਕੋਈ ਹੋਰ ਢੰਗ ਨਾਲ ਹੀ ਆਪਣਾ ਹੋ ਸਕਦਾ। ਹਾਂ, ਜਿੱਥੋਂ ਤੱਕ ਰਹੀ ਗੱਲ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਵੀ ਖਾਲਿਸਤਾਨ ਦੀ ਗੱਲ ਆ, ਉਹ ਗੱਲ ਠੀਕ ਹੈ ਵੀ ਕਿਉਂਕਿ ਗੁਜ਼ਾਰਾ ਸਿੱਖਾਂ ਦਾ ਤਾਂ ਅੱਡ ਮੁਲਕ 'ਚ ਹੀ ਗੁਜ਼ਾਰਾ ਹੋਣਾ, ਕਿਉਂਕਿ ਇਹਨਾਂ ਨਾਲ ਤਾਂ ਆਹੀ ਕੁਛ ਹੀ ਹੋਈ ਜਾਣਾ ਜੋ ਹੋ ਰਿਹਾ। ਇਦੋਂ ਵੀ ਮਾੜੇ ਹਾਲਾਤ ਹੋ ਸਕਦੇ ਆ, ਕਿਉਂਕਿ ਉਹਨਾਂ ਨੇ ਤਾਂ ਸਿੱਖੀ ਨੂੰ ਖਤਮ ਕਰਨਾ। ਤੇ ਜਾਣੀ ਕਹਿਣ ਦਾ ਮਤਲਬ ਵੀ ਜੇ ਹੁਣ ਧਰਮ ਤੇ ਹਮਲਾ ਹੋਇਆ ਨਾ, ਫਿਰ ਸਾਨੂੰ ਆਹ ਸਿਆਸੀ ਗੱਲਾਂ ਮੇਰਾ ਖਿਆਲ ਵੀ ਉਹ ਛੋਟੀਆਂ ਰਹਿ ਜਾਂਦੀਆਂ, ਧਰਮ ਜਿਹੜਾ ਉਹ ਬਚਾਉਣਾ ਵੱਡੀ ਗੱਲ ਹੈ।
ਤੇ ਫਿਰ ਹੁਣ ਤੁਸੀਂ ਇਸ ਵੇਲੇ ਸਾਡੇ ਦਰਸ਼ਕਾਂ ਨੂੰ ਅਖੀਰ ਦੇ ਵਿੱਚ ਕੀ ਮਤਲਬ ਨਤੀਜਾ, ਕੀ ਸਿੱਟਾ ਕੱਢਦੇ ਹੋ ਕਿ ਅੱਜ ਕੌਮ ਨੂੰ ਕਿਸ ਰਾਹ ਤੇ ਤੁਰਨਾ ਚਾਹੀਦਾ?
ਨਹੀਂ, ਕੌਮ ਨੂੰ ਤਾਂ ਧਰਮ ਬਚਾਉਣ ਵਾਲੇ ਰਾਹ ਹੀ ਤੁਰਨਾ ਚਾਹੀਦਾ।
ਉਹਦੇ ਲਈ ਕੀ ਹੋਣਾ ਚਾਹੀਦਾ ਵਾ ਉਸ ਰਾਹ ਤੇ? ਉਹ ਰਾਹ ਕਿਹੜਾ?
ਉਹ ਰਾਹ ਤਾਂ ਫਿਰ ਇਹੀ ਹੈ ਨਾ ਵੀ ਜਿਹੜਾ ਸਾਡਾ ਹੇਠਲੇ ਪੱਧਰ ਤੇ ਸਿਸਟਮ ਹੈ ਨਾ, ਉਹ ਸਿਸਟਮ ਦੇ ਵਿੱਚ ਜਿਹੜੀ ਪ੍ਰਚਾਰਕ ਸ਼੍ਰੇਣੀ ਆ ਜਾਂਦੀ ਹੈ, ਜਿਹੜਾ ਪ੍ਰਚਾਰ ਕਰ ਰਹੀ ਹੈ ਦਿਨ ਰਾਤ, ਸਿੱਖੀ ਦਾ ਪ੍ਰਚਾਰ ਕਰ ਰਹੇ ਨੇ ਜਿਹੜੇ, ਉਹ ਫਿਰ ਥੋੜ੍ਹੇ ਬਹੁਤੇ ਆਪਦਾ ਕਿਰਦਾਰ ਦੇਖਣ, ਮਤਲਬ ਥੋੜ੍ਹਾ ਬਹੁਤਾ ਇਹ ਨਹੀਂ ਵੀ ਬੋਲ ਆਏ, ਆ ਗਏ, ਕਥਾ ਕਰ ਆਏ, ਬਹਿ ਗਏ, ਮਤਲਬ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਲੀਡ ਕਰਨਾ ਚਾਹੀਦਾ, ਮਤਲਬ ਲੀਡ ਕਰਨ ਦਾ ਯਤਨ ਕਰਨਾ ਚਾਹੀਦਾ। ਜਿਵੇਂ ਅੱਗੇ ਹੁਣ ਪਿੰਡਾਂ 'ਚ ਹੁਣ ਗ੍ਰੰਥੀ ਨੇ ਥੋੜ੍ਹਾ ਬਹੁਤਾ ਕਰਦੇ ਸੀ, ਹੁਣ ਉਹ ਵੀ ਮਤਲਬ ਉੱਥੇ ਤੱਕ ਸੀਮਤ ਹੋ ਗਏ ਵੀ ਚੱਲ ਆਪਾਂ ਆਪਦੀ ਰੌਲ ਲਾਈ ਤੇ ਆਪਦਾ ਆਪਦਾ ਮਤਲਬ ਥੋੜ੍ਹਾ ਬਹੁਤਾ ਉਹਨਾਂ ਨੂੰ ਹੀ ਲੀਡ ਕਰਨਾ ਪਊ। ਕੁਛ ਜਿਹੜੇ ਸਾਡੇ ਹੋਰ ਸਿਆਣੇ ਮਤਲਬ ਸੱਜਣ ਨੇ ਜਾਂ ਜਿਨ੍ਹਾਂ ਨੂੰ ਗੁਰਮਤਿ ਦਾ ਗਿਆਨ ਹੈ, ਵਿਦਵਾਨ ਕਹਿ ਸਕਦੇ, ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ। ਬਾਕੀ ਲੀਡਰ ਨੇ ਜਿਹੜੇ, ਉਹਨਾਂ ਨੂੰ ਮਤਲਬ ਮਿਲ ਬਹਿ ਕੇ ਇੱਕ ਇਹੋ ਜਿਹੀ ਵਿਚਾਰ ਵਟਾਂਦਰਾ ਕਰਨਾ ਚਾਹੀਦਾ ਵੀ ਸਾਡਾ ਧਰਮ ਢਾਇਆ ਜਾ ਰਿਹਾ ਹੈ, ਵੀ ਸਾਨੂੰ ਕੀ ਕਰਨਾ ਚਾਹੀਦਾ ਹੈ। ਕੋਈ ਇੱਦਾਂ ਦਾ ਚਾਹੇ ਸਰਬੱਤ ਖਾਲਸਾ ਕਹਿ ਲਓ, ਚਾਹੇ ਕੋਈ ਹੋਰ ਉਹਨੂੰ ਨਾਂ ਦੇ ਲਓ, ਵੀ ਜਾਣੀ ਸਿੱਖਾਂ ਨੂੰ ਗੰਭੀਰ ਵਿਚਾਰ ਵਟਾਂਦਰਿਆਂ ਦੀ ਲੋੜ ਹੈ। ਜੇ ਜਾਂ 2017 ਆ ਗਿਆ ਜਾਂ ਅਗਾਂਹ ਹੋਰ ਆ ਗਿਆ, ਇਹਦੇ ਵਿੱਚ ਇਹ ਸਿੱਖਾਂ ਦਾ ਮਤਲਬ ਇਹਦੇ 'ਚ ਇਸ ਮਸਲੇ ਦਾ ਹੱਲ ਨਹੀਂ ਹੋਣਾ ਹੈਗਾ।
ਸੋ ਸਤਿਕਾਰਯੋਗ ਦਰਸ਼ਕੋ, ਅੱਜ ਜੋ ਵਰਤਮਾਨ ਦਸ਼ਾ ਤੇ ਦਿਸ਼ਾ ਸਿੱਖ ਧਰਮ ਦੀ, ਜੋ ਸਾਡੇ ਸਾਹਮਣੇ ਗੰਭੀਰ ਚੁਣੌਤੀਆਂ ਨੇ, ਉਹਨਾਂ ਸਾਰਿਆਂ ਬਾਰੇ ਖੁੱਲ੍ਹ ਕੇ ਵਿਚਾਰ ਚਰਚਾ ਹੋਈ ਆ। ਸਰਦਾਰ ਮਹਿੰਦਰ ਸਿੰਘ ਜੀ ਚਚਰਾੜੀ ਨੇ ਜੋ ਉਹਨਾਂ ਦੇ ਮਨ ਦੇ ਜਜ਼ਬੇ ਆ, ਵਲਵਲੇ ਆ, ਤੇ ਜਾਂ ਜਿਹੜੀ ਉਹਨਾਂ ਦੀ ਹੁਣ ਤੱਕ ਦੀ ਤਜਰਬਿਆਂ ਦੇ ਅਨੁਸਾਰ ਉਹਨਾਂ ਦੀ ਬੁੱਧੀ ਕਹਿੰਦੀ ਆ, ਉਹ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸੋ ਆਉਣ ਵਾਲੇ ਦਿਨਾਂ 'ਚ ਜਿਹੜੀ ਸਾਡੀ ਇਸ ਵਿਚਾਰ ਚਰਚਾ 'ਚੋਂ ਗੱਲ ਉੱਭਰ ਕੇ ਸਾਹਮਣੇ ਆਈ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖਾਂ ਨੂੰ ਮਿਲ ਬੈਠ ਕੇ, ਚਾਹੇ ਉਹ ਅਸੀਂ ਪਿੰਡ ਪੱਧਰ ਤੇ ਕਰ ਲਈਏ, ਚਾਹੇ ਉਹ ਅਸੀਂ ਸ਼੍ਰੋਮਣੀ ਕਮੇਟੀ ਦੇ ਹਲਕਾ ਪੱਧਰ ਤੇ ਕਰ ਲਈਏ, ਸਾਨੂੰ ਮਿਲ ਬੈਠ ਕੇ ਇਹ ਸਾਰੇ ਮੁੱਦਿਆਂ ਤੇ ਗੰਭੀਰ ਚਿੰਤਾ ਚਿੰਤਨ ਕਰਕੇ ਸਾਨੂੰ ਕੁਛ ਰਿੜਕਣਾ ਪਊਗਾ ਤੇ ਉਸ ਰਿੜਕਣ ਤੋਂ ਬਾਅਦ ਜਿਹੜਾ ਮੱਖਣ ਆਊਗਾ, ਉਹ ਕੌਮ ਦੀ ਪ੍ਰਾਪਤੀ, ਉਸ ਤੋਂ ਬਿਨਾਂ ਕੌਮ ਦੀ ਜਿਹੜੀ ਹੋਰ ਕੋਈ ਪ੍ਰਾਪਤੀ ਨਹੀਂ ਹੋ ਸਕਦੀ। ਸੋ ਇਹ ਅੱਜ ਦੀ ਜਿਹੜੀ ਗੰਭੀਰ ਚਰਚਾ ਹੈ, ਉਹਦਾ ਇਹ ਨਤੀਜਾ ਹੈ ਕਿ ਅਸੀਂ ਸਭ ਤੋਂ ਪਹਿਲਾਂ ਜੋ ਸਾਨੂੰ ਦਰਪੇਸ਼ ਸਮੱਸਿਆਵਾਂ ਨੇ, ਉਹਨਾਂ ਬਾਰੇ ਸਮੁੱਚੀ ਕੌਮ ਦੇ ਵਿੱਚ ਇਹ ਇੱਕ ਵਿਚਾਰ ਵਟਾਂਦਰਾ ਜਿਹੜਾ ਇਹਨੂੰ ਸ਼ੁਰੂ ਕਰੀਏ ਤੇ ਉਸ ਤੋਂ ਬਾਅਦ ਉਹਦਾ ਜਿਹੜਾ ਹੱਲ ਹੈ ਉਹਦੇ ਪਾਸੇ ਤੁਰੀਏ। ਸੋ ਮਹਿੰਦਰ ਸਿੰਘ ਜੀ, ਤੁਸੀਂ ਸਟੂਡੀਓ ਵਿੱਚ ਆਏ, ਆਪਣੇ ਵਿਚਾਰ ਸਾਂਝੇ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।